ਅੱਜ ਫਿਰੋਜ਼ਪੁਰ ਵਿੱਚ ਸਾਰਾਗੜ੍ਹੀ ਦੇ ਸ਼ਹੀਦਾਂ ਦੀ ਯਾਦ ਵਿੱਚ ਰਾਜ ਪੱਧਰੀ ਸਮਾਗਮ ਜਿਹੜਾ ਉਹ ਕਰਵਾਇਆ ਗਿਆ ਤੇ ਫਿਰੋਜ਼ਪੁਰ ਵਿੱਚ ਇੱਕ ਜੰਗੀ ਯਾਦਗਾਰ ਵੀ ਜਿਹੜੀ ਆ ਉਹ ਬਣਾਈ ਗਈ ਆ, ਜਿਸ ਦਾ ਉਦਘਾਟਨ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਕੀਤਾ ਗਿਆ। ਤੇ ਸਾਡੇ ਨਾਲ ਇਸ ਵੇਲੇ ਉਹਨਾਂ ਸਾਰਾਗੜ੍ਹੀ ਦੇ ਸ਼ਹੀਦਾਂ ਦੇ ਪਰਿਵਾਰ ਮੌਜੂਦ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭੈਣ ਜੀ, ਨਾਮ ਕੀ ਹੈ ਤੁਹਾਡਾ?
ਬਲਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੰਗਰੂਰ ਜ਼ਿਲ੍ਹਾ, ਪਿੰਡ ਗੰਡੂ।
ਤੁਹਾਡੇ ਪਰਿਵਾਰ ਵਿੱਚੋਂ ਕੌਣ ਸੀਗਾ?
ਸਾਡੇ ਪਰਿਵਾਰ ਵਿੱਚ ਸਾਡਾ ਪੜਦਾਦਾ ਜੀ ਸੀ ਚੰਦਾ ਸਿੰਘ।
ਕੀ ਨਾਮ ਸੀ?
ਚੰਦਾ ਸਿੰਘ ਜੀ।
ਚੰਦਾ ਸਿੰਘ।
ਹਾਂਜੀ, ਪਿਤਾ ਰਤਨ ਸਿੰਘ ਸੀ। ਬਾਬਾ ਚੰਦਾ ਸਿੰਘ ਸੀ, ਉਹਦੇ ਪਰਿਵਾਰ ਚ ਸੀ। ਉਹਦੀ ਪੜੋਤ ਨੂੰ ਆ।
ਤਾਂ ਕਿਸ ਤਰ੍ਹਾਂ ਦਾ ਜਿਹੜਾ ਮਾਨ ਸਨਮਾਨ ਉਹ ਮਿਲਣਾ ਚਾਹੀਦਾ?
ਹਾਂ, ਉਹ ਮਿਲਣਾ ਚਾਹੀਦਾ ਸੀ।
ਕਿਸ ਤਰ੍ਹਾਂ ਦਾ ਚਾਹੀਦਾ?
ਵੀ ਜਿਵੇਂ ਹੁਣ ਪਿੰਡ 'ਚ ਗੁਰੂ ਘਰ ਬਣਨਾ ਚਾਹੀਦਾ ਤੇ ਸਕੂਲ ਬਣਨਾ ਚਾਹੀਦਾ ਪਿੰਡ 'ਚ, ਪਿੰਡ ਦੇ ਬੱਚੇ ਪੜ੍ਹਨ, ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਸਾਡਾ ਪੜਦਾਦਾ, ਉਦੋਂ ਪੀੜ੍ਹੀਆਂ 'ਚ ਵੀ ਪਤਾ ਲੱਗੇ ਕਿ ਨਾ ਵੀ ਸਾਡਾ ਐਡਾ ਵੱਡਾ ਰੁਤਬਾ ਸੀ, ਸਾਡੇ ਦਾਦੇ ਨੇ ਐਡੀ ਵੱਡੀ ਸ਼ਹੀਦੀ। ਇਹ ਕੋਈ ਇਹ ਵਾਅਦੇ ਤਾਂ ਸਾਡੇ ਨਾਲ ਹੀ ਕਰਦੀਆਂ ਨਹੀਂ ਹੈਗੀਆਂ। ਹੁਣ ਉਹ ਕੋਈ ਵਾਅਦਾ ਨਹੀਂ ਸਾਡੇ ਨਾਲ ਇਹਨਾਂ ਨੇ ਕੀਤਾ ਹੈਗਾ। ਬਸ ਕਹਿ ਕੇ ਵੀ ਉਹ ਐਂ ਕਰਤਾ ਸੀ ਨੇ ਐਂ ਕਰਤਾ। ਪਹਿਲਾਂ ਰਾਜੇ ਨੇ ਨਹੀਂ ਕਰਿਆ, ਰਾਜਾ ਵੀ ਆਪ ਕੈਪਟਨ ਸੀ, ਫੌਜੀ ਸੀ, ਉਹਨੇ ਨਹੀਂ ਕੁਛ ਕੀਤਾ ਹੈਗਾ ਸਾਡੇ ਵਾਸਤੇ। ਫਿਰ ਬਾਦਲ ਦੇ ਪਰਿਵਾਰ ਨੇ ਵੀ ਕੁਛ ਕੀਤਾ ਹੈਗਾ, ਹੁਣ ਇਹ ਭਗਵੰਤ ਮਾਨ ਨੇ ਵੀ ਕੁਛ ਕਰਤਾ ਹੈਗਾ। ਪਿੰਡਾਂ 'ਚ ਤਾਂ ਨਹੀਂ ਸਾਡੇ ਯਾਦ ਕਰਦੇ ਹੈਗੇ, ਤਾਂ ਉਰੇ ਯਾਦ ਕਰਦੇ ਨੇ। ਸਾਲ ਬਾਅਦ ਨੌਵੇਂ ਮਹੀਨੇ ਦੀ 10 ਤਰੀਕ ਨੂੰ ਪ੍ਰਕਾਸ਼ ਹੋ ਜਾਂਦਾ, 12 ਵਾਲੇ ਦਿਨ ਭੋਗ ਪਾ ਕੇ ਬਸ ਉਹਦੇ ਯਾਦ ਕਰਦੇ ਨੇ। ਉਦੋਂ ਬਾਅਦ ਹੁਣ ਸਾਲ ਭਰ ਇਹ ਯਾਦ ਨਹੀਂ ਕਰਦੇ ਨਾ ਕੁਛ ਕਰਨ ਸਾਡਾ ਜਮੀ ਵੀ। ਅਸੀਂ ਤਾਂ ਮੰਗ ਕਰ ਲਿਆ ਵੀ ਸਰਕਾਰਾਂ ਕੋਈ ਸਾਡੇ ਪਿੰਡਾਂ 'ਚ ਬਣਾਉਣ, ਜਿੰਨੇ ਵੀ ਸ਼ਹੀਦਾਂ ਦੇ ਪਰਿਵਾਰ ਨੇ ਸਾਰਿਆਂ ਦਾ ਪਿੰਡਾਂ 'ਚ ਬਣਾਉਣ। ਉੱਥੇ ਪਿੰਡਾਂ ਦੇ ਆਲੇ ਦੁਆਲੇ ਗਵਾਂਢਾਂ ਨੂੰ ਵੀ ਪਤਾ ਲੱਗੇ ਵੀ ਇਹ ਪਰਿਵਾਰ ਸ਼ਹੀਦਾਂ ਦੇ।
ਉਹ ਸ਼ਹੀਦਾਂ ਦੇ ਪਰਿਵਾਰ।
ਹਾਂ, ਵੀ ਇਹ ਸ਼ਹੀਦਾਂ ਦੇ ਹਾਂ, ਹੋਈ ਹੈ।
ਇਹਨਾਂ ਦੇ ਪਰਿਵਾਰ ਵਿੱਚੋਂ ਸ਼ਹੀਦੀ ਹੋਈ।
ਵੀ ਇਹ ਬੰਦੇ ਇਹ ਨਹੀਂ ਕਰ ਲਏ, ਅਮਰੀਕਾ 'ਚ ਬੈਠਾ ਬੰਦਾ ਇੰਨਾ ਪੈਸਾ, ਇੰਨਾ ਪੈਸਾ ਕਿਤਾਬਾਂ ਤੇ ਵੀ ਉਹਨੇ ਛਪਾਤੀਆਂ ਜੀ। ਸਾਡੇ ਕੋਲੇ ਕਿਤਾਬ ਇਸ ਟਾਈਮ ਹੈ, ਭਾਵੇਂ ਤੁਸੀਂ ਦੇਖ ਲਓ। ਉਹ ਕਿਤਾਬਾਂ ਛਪਾਤੀਆਂ, ਉਹ ਬੰਦੇ ਨੇ ਤਾਂ ਛਪਾਤੀਆਂ, ਫਿਰ ਇਹ ਸਰਕਾਰਾਂ ਨੇ ਤਾਂ ਨਹੀਂ ਕੁਛ ਕੀਤਾ। ਉਹ ਤਾਂ ਪਰਿਵਾਰ ਹੁਣ ਇੱਥੇ ਮਰੀ ਮੰਗਲਾ ਇੱਥੇ ਆਊਗਾ ਅੰਮ੍ਰਿਤਸਰ, ਸਾਰਾਗੜ੍ਹੀ ਬਣੀ ਹੋਈ ਅੰਮ੍ਰਿਤਸਰ, ਤੁਸੀਂ ਦੇਖੀ ਵੀ ਹੋਣੀ। ਉੱਥੇ ਜਾਂਦੇ ਹਾਂ ਅਸੀਂ, ਉੱਥੇ ਆ ਕੇ ਸਾਰਾ ਸਮਾਗਮ ਕਰਦਾ ਹੈ, ਅਮਰੀਕਾ ਚ ਅੰਗਰੇਜ਼ਾਂ ਨੂੰ ਬੁਲਾਉਂਦਾ, ਉਹ ਵੀ ਬੰਦਾ ਪੈਸਾ ਰਹਿ ਰਿਹਾ, ਉਹ ਇਹਦੇ ਪਿੱਛੇ ਲਾ ਰਿਹਾ, ਉਹ ਵੀ ਸ਼ਹੀਦਾਂ ਪਿੱਛੇ ਲਾ ਰਿਹਾ। ਇਹ ਸਰਕਾਰਾਂ ਕੁਛ ਵੀ ਨਹੀਂ।
ਤੇ ਸਾਡੇ ਨਾਲ ਇੱਕ ਹੋਰ ਪਰਿਵਾਰ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਸਕਦੇ। ਕੀ ਨਾਮ ਕੀ ਤੁਹਾਡਾ ਜੀ?
ਮੇਰਾ ਹਰਜਿੰਦਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਗਹਿਲੇਵਾਲ, ਜ਼ਿਲ੍ਹਾ ਲੁਧਿਆਣਾ।
ਤੁਹਾਡੇ ਪਰਿਵਾਰ ਵਿੱਚੋਂ ਕਿਹੜੇ ਸ਼ਹੀਦ ਹੋਏ ਆ?
ਮੇਰੇ ਸਾਥ ਸਾਹਿਬ ਸਿੰਘ ਸ਼ਹੀਦ ਹੋਏ ਜੀ।
ਤਾਂ ਕੀ ਮੰਗ ਕੀ ਕਰਦੇ ਹੋ, ਕੀ ਮਾਨ ਸਨਮਾਨ ਮਿਲ ਰਿਹਾ?
ਨਹੀਂ, ਬਸ ਠੀਕ ਆ, ਵਧੀਆ, ਹੁਣ ਤਾਂ ਸਾਰਾ ਕੁਝ ਠੀਕ ਮਿਲਦਾ ਜੀ, ਮਿਲੀ ਜਾਂਦਾ ਜੀ। ਪਰ ਅਸੀਂ ਚਾਹੁੰਦੇ ਵੀ ਸਾਡੇ ਪਿੰਡ ਦੇ ਸਕੂਲ ਦਾ ਨਾਂ ਉਹਨਾਂ ਦੇ ਨਾਂ ਤੇ ਹੋਵੇ। ਉਹ ਗੌਰਮੈਂਟ ਵਾਲੇ ਮੰਨਦੀ ਨਹੀਂ ਹੈਗੀ। ਤੇ ਇਦਾਂ ਹੀ ਮੈਨੂੰ ਜਿਹੜੀ ਜ਼ਮੀਨ ਇਨਾਮ ਚ ਮਿਲੀ ਸਾਰਾਗੜ੍ਹੀ ਚ, ਉਹ ਜ਼ਮੀਨ ਨੂੰ ਕੋਈ ਰਸਤਾ ਨਹੀਂ ਹਾਲੇ ਤੱਕ ਹੈਗਾ। ਮੁਰੱਬੇ ਵੀ ਸਾਡੇ ਪਿੰਡ ਹੋਈ ਨਹੀਂ ਹੈਗੀ। 5 ਕਿੱਲੇ ਜ਼ਮੀਨ ਆ, ਬਿਲਕੁਲ ਰਸਤਾ ਨਹੀਂ ਹਾਲੇ ਤੱਕ ਲੰਘਣ ਨੂੰ। ਮੈਂ ਡੀਸੀ ਸਾਹਿਬ ਲੁਧਿਆਣਾ ਨੂੰ ਕਿੰਨੀ ਵਾਰੀ 2021 ਤੋਂ ਦੇਣ ਲੱਗਿਆ ਦਰਖਾਸਤਾਂ, ਕੋਈ ਕਾਰਵਾਈ ਨਹੀਂ ਕਿਸੇ ਨੇ ਕੀਤੀ, ਕੁਛ ਉਦਾਂ ਹੀ ਤੁਰੇ ਫਿਰਦਾ ਜੀ ਕੰਮ।
ਹੁਣ ਹਾਲ ਹਾਲ ਕੇ ਹਾਈ ਕੋਰਟ ਜਾਣਾ ਚਾਹੁੰਦਾ ਮੈਂ, ਚਲ ਹਾਈ ਕੋਰਟ ਜਾਊਂਗਾ, ਰਿਟ ਲਾਊਂਗਾ, ਇੱਦਾਂ ਕਰਨਾ ਪੈਣਾ ਜੀ।
ਤਾਂ ਤੁਸੀਂ ਕਿਸ ਤਰ੍ਹਾਂ ਦਾ ਮਾਨ ਸਨਮਾਨ ਚਾਹੁੰਦੇ ਹੋ ਕਿ ਇਸ ਤਰ੍ਹਾਂ ਦਾ ਮਾਨ ਸਨਮਾਨ ਜਿਹੜਾ ਉਹ ਸਰਕਾਰਾਂ ਵੱਲੋਂ ਮਿਲਣਾ ਚਾਹੀਦਾ?
ਮੈਨੂੰ ਚਾਹੀਦਾ ਉਹ ਸਕੂਲਾਂ 'ਚ ਉਹਨਾਂ ਦੀ ਕਿਤਾਬਾਂ ਲੱਗਣ ਵੀ ਪਤਾ ਲੱਗੇ ਲੋਕਾਂ ਨੂੰ ਵੀ ਜਵਾਕਾਂ ਨੂੰ ਵੀ ਉਹਨਾਂ ਦੇ ਸ਼ਹੀਦ ਹੋਏ ਹੋਏ ਆ ਹਨਾ, ਵੀ ਲੜਾਈ ਲੜੀ ਆ ਹਨਾ, ਤੇ ਸਕੂਲਾਂ ਦੇ ਨਾਂ ਹੋਣੇ ਚਾਹੀਦੇ ਆ। ਜੇ ਸਾਡੇ ਪਿੰਡ ਦਾ ਸਕੂਲ ਦਾ ਨਾਂ ਹੋਊ ਤਾਂ ਸਾਰੇ ਲੋਕਾਂ ਨੂੰ ਪਤਾ ਲੱਗੂਗਾ। ਮੈਂ ਟੀਮ ਮਾਸਟਰ ਨੂੰ ਮਿਲਿਆ ਜਾ ਕੇ, ਦਰਖਾਸਤਾਂ ਦਿੱਤੀਆਂ, ਹਾਲੇ ਕੋਈ ਕਾਰਵਾਈ ਨਹੀਂ ਹੋਈ, ਉੱਦਾਂ ਵੀ ਚੱਲੀ ਜਾਂਦੇ। ਮਿਲਟਰੀ ਵਾਲੇ ਕਹਿੰਦੇ ਅਸੀਂ ਪਿੱਛੋਂ ਗੌਰਮੈਂਟ ਨੂੰ ਪੁੱਛਣਾ ਵਾ, ਤੇ ਕੁਝ ਨਹੀਂ ਹੋਇਆ ਹੋਇਆ ਜੀ।
ਜੇ ਗੱਲ ਕਰੀਏ ਆਪ ਸਰਕਾਰ ਦੀ, ਤਾਂ ਆਪ ਸਰਕਾਰ ਵੱਲੋਂ ਹੁਣ ਇੱਕ ਜੰਗੀ ਯਾਦਗਾਰ ਜਿਹੜੀ ਉਹਨਾਂ ਸ਼ਹੀਦਾਂ ਦੇ ਨਾਮ ਤੇ ਬਣਾਈ ਗਈ ਆ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਲੱਗਦਾ, ਵਧੀਆ ਬਣਾਈ ਆ, ਸਗੋਂ ਵਧੀਆ ਲੱਗਦਾ ਵੀ ਵਧੀਆ ਬਣਨੀ ਚਾਹੀਦੀਆਂ ਯਾਦਗਾਰਾਂ, ਤਾਂ ਹੀ ਪਤਾ ਲੱਗੂ ਲੋਕਾਂ ਨੂੰ ਜੇ ਯਾਦਗਾਰ ਬਣਨਗੇ। ਤਾਂ ਹੀ ਅਸੀਂ ਕਹਿੰਦੇ ਸਾਡੇ ਪਿੰਡ 'ਚ ਸਕੂਲ 'ਚ ਵੀ ਜਦੋਂ ਯਾਦਗਾਰ ਬਣੇ।
ਲੱਗਦਾ ਨਹੀਂ ਕਿ ਇਹ ਜਿਹੜੇ ਕੰਮ ਹੁਣ ਸਰਕਾਰ ਕਰ ਰਹੀ ਹੈ, ਇਹ ਪਿਛਲੀਆਂ ਸਰਕਾਰਾਂ ਨੂੰ ਪਹਿਲਾਂ ਕਰ ਦੇਣੇ ਚਾਹੀਦੇ ਸੀ?
ਨਹੀਂ, ਕੋਈ ਗੱਲ ਨਹੀਂ, ਉਹ ਅਮਰਿੰਦਰ ਸਿੰਘ ਵੀ ਆਪਣੀ ਜਗ੍ਹਾ ਕਰਦੇ ਰਹੇ, ਸਾਰੇ ਸਾਰੇ ਮੁੱਖ ਮੰਤਰੀ ਕਰਦੇ ਹੀ ਆ ਕੁਛ ਨਾ ਕੁਛ ਜਿੰਨਾ ਵੀ ਹੁੰਦਾ ਹਨਾ। ਤੇ ਭਗਵੰਤ ਮਾਨ ਨੇ ਵਧੀਆ ਕੀਤਾ ਜਿਹੜਾ ਬਣਾਇਆ ਹਨਾ, ਤੇ ਸਾਡੇ ਪਿੰਡਾਂ 'ਚ ਵੀ ਯਾਦਗਾਰ ਬਣਨੀ ਚਾਹੀਦੀ, ਸਕੂਲਾਂ ਵਿੱਚ ਕਿਤਾਬਾਂ ਲੱਗਣੀਆਂ ਚਾਹੀਦੀਆਂ, ਉਹਨਾਂ ਦੇ ਬਾਰੇ ਦੱਸਣ। ਮੈਂ ਲੰਡਨ 'ਚ ਵੀ ਸਾਰਾਗੜ੍ਹੀ ਦੇਖੀ, ਸਮਾਗਮ ਦੇਖਿਆ, ਉੱਥੇ ਅੰਗਰੇਜ਼ ਆਏ ਸੀ ਬਹੁਤ, 5-4 ਹਜ਼ਾਰ ਰੁਪਏ ਬੰਦਾ ਆਇਆ ਸੀ। ਫਿਰ ਮੈਂ ਸਿੱਖ ਚੈਨਲ ਤੇ ਵੀ ਗਿਆ, ਇੰਟਰਵਿਊ ਦਿੱਤੀ, ਤੇ ਸਿੱਖ ਚੈਨਲ ਜਾ ਕੇ ਚਲੋ ਉੱਥੇ ਵੀ ਵਧੀਆ ਉਹਨਾਂ ਨੇ ਬਹੁਤ ਆਦਰ ਮਾਨ ਦਿੱਤਾ ਜੀ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਉਹਨਾਂ ਸ਼ਹੀਦਾਂ ਦੇ ਪਰਿਵਾਰ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਬਣਦਾ ਮਾਣ ਸਨਮਾਨ ਜਿਹੜਾ ਉਹ ਮਿਲਣਾ ਚਾਹੀਦਾ। ਸ਼ਹੀਦਾਂ ਦੇ ਨਾਮ ਤੇ ਪਿੰਡਾਂ ਵਿੱਚ ਗੁਰਦੁਆਰੇ ਜਿਹੜੇ ਆ ਉਹ ਬਣਨੇ ਚਾਹੀਦੇ ਆ। ਪੜ੍ਹਾਈ ਵਿੱਚ ਇਹਨਾਂ ਸ਼ਹੀਦਾਂ ਬਾਰੇ ਦੱਸਿਆ ਜਾਣਾ ਚਾਹੀਦਾ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਸਾਰਾਗੜ੍ਹੀ ਦੇ ਸ਼ਹੀਦ ਜਿਹੜੇ ਆ ਉਹ ਕੌਣ ਆ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।